ਨਗਰੀ ਦੀ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਇੱਕ ਜਾਅਲੀ ਪੁਲਿਸ ਮਹਿਲਾ ਜਿਹੜੀ ਜੋ ਆਪਣੇ ਆਪ ਨੂੰ ਇੱਕ ਪੁਲਿਸ ਅਫਸਰ ਦੱਸਦੀ ਸੀਗੀ, ਤਾਂ ਉਸ ਦੀ ਜਿਹੜੀ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਜਾਣਕਾਰੀ ਮੁਤਾਬਕ ਜੋ ਰਣਜੀਤ ਕੌਰ ਰੰਧਾਵਾ ਦੇ ਨਾਂ ਤੋਂ ਜੋ ਆਪਣੀ ਪਹਿਚਾਣ ਦੱਸਣ ਵਾਲੀ ਇਹ ਜੋ ਮਹਿਲਾ ਹੈਗੀ ਹੈ, ਤਾਂ ਇਸ ਵੱਲੋਂ ਜੋ ਅਕਸਰ ਜੋ ਮੁਲਾਜ਼ਮ ਹੈਗੇ ਨੇ ਜਾਂ ਲੋਕ ਨੇ ਗੁਰੂ ਨਗਰੀ ਦਾ, ਉਹਨਾਂ ਨੂੰ ਬਲੈਕਮੇਲ ਕੀਤਾ ਜਾਂਦਾ ਸੀਗਾ। ਤਾਂ ਉਸ ਦੇ ਉੱਤੇ ਜਿਹੜੀ ਇੱਕ ਵੱਡੀ ਕਾਰਵਾਈ ਹੁਣ ਗੁਰੂ ਨਗਰੀ ਦੀ ਪੰਜਾਬ ਪੁਲਿਸ ਵੱਲੋਂ ਕੀਤੀ ਗਈ ਹੈ, ਕਿਉਂਕਿ ਦੱਸਣਯੋਗ ਹੈ ਕਿ ਆਪ ਨੂੰ ਜਿਹੜੀ ਹੈ ਜਾਅਲੀ ਪੁਲਿਸ ਇੰਸਪੈਕਟਰ ਦੱਸ ਕੇ ਜਿਹੜੀ ਹੈ ਨਕਲੀ ਪਹਿਚਾਣ ਪੱਤਰ ਬਣਾ ਕੇ ਗੁੰਮਰਾਹ ਕਰਦੀ ਸੀਗੀ ਲੋਕਾਂ ਨੂੰ। ਤਾਂ ਇਸ ਦੇ ਉੱਪਰ ਜਿਹੜਾ ਕਾਰਵਾਈ ਜਿਹੜੀ ਕੀਤੀ ਗਈ ਹੈ, ਤਾਂ ਕਾਰਵਾਈ ਦੱਸ ਦਈਏ ਕਿ 3425 ਜੁਰਮ 319(2), 204 BNS ਦੇ ਤਹਿਤ ਇਸ ਦੇ ਉੱਤੇ ਜਿਹੜੀ ਹੈ ਵੱਡੀ ਕਾਰਵਾਈ ਕੀਤੀ ਗਈ ਹੈ ਤੇ ਇਸ ਦੀ ਜਿਹੜੀ ਇੱਕ ਕਾਰ ਉਹ ਵੀ ਜ਼ਬਤ ਕੀਤੀ ਗਿਆ। ਦੱਸ ਦਈਏ ਕਿ ਇਸ ਦੇ ਉੱਪਰ ਜਿਹੜਾ ਪਹਿਲਾਂ ਵੀ ਇੱਕ ਮੁਕੱਦਮਾ ਜਿਹੜਾ ਉਹ ਦਰਜ ਸੀਗਾ ਸਿਵਲ ਲਾਈਨ ਥਾਣੇ ਦੇ ਵਿੱਚ, ਤਾਂ ਇੱਕ ਵਾਰ ਫੇਰ ਤੋਂ ਜਿਹੜਾ ਇਸ ਨੂੰ ਪੰਜਾਬ ਪੁਲਿਸ ਵੱਲੋਂ ਫੜ ਲਿੱਤਾ ਗਿਆ ਤੇ ਇਸ ਦੇ ਉੱਤੇ ਜਿਹੜੀ ਹੈ ਵੱਡੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਪੰਜਾਬ ਪੁਲਿਸ ਵੱਲੋਂ, DGP ਸਾਹਿਬ ਵੱਲੋਂ, ਤਾਂ ਉੱਥੇ ਹੀ ਸੂਬੇ ਦੇ ਜਿਹੜੇ ਮੁੱਖ ਮੰਤਰੀ ਸਾਹਿਬਾਨ ਹੈਗੇ ਨੇ, ਉਹਨਾਂ ਦੇ ਆਦੇਸ਼ਾਂ ਅਨੁਸਾਰ ਜੋ ਪੰਜਾਬ ਪੁਲਿਸ ਜਿਹੜੀ ਆ ਲਗਾਤਾਰ ਜਿਹੜੇ ਇਹੋ ਜਿਹੇ ਲੋਕ ਹੈਗੇ ਨੇ ਜਿਹੜੇ ਧੋਖਾਧੜੀ ਕਰਦੇ ਨੇ ਜਾਂ ਫਿਰ ਕ੍ਰਿਮੀਨਲ ਰਿਕਾਰਡ ਨਾਲ ਸੰਬੰਧਿਤ ਹੈਗੇ ਨੇ ਜਾਂ ਨਸ਼ਾ ਤਸਕਰਾਂ ਦੀ ਗੱਲ ਕਰ ਲਈਏ ਤਾਂ ਜਾਂ ਫਿਰ ਗੈਂਗਸਟਰਸ ਦੀ ਗੱਲ ਕਰ ਲਈਏ, ਤਾਂ ਜਿੰਨੇ ਵੀ ਇਹ ਜੋ ਜੁਰਮ ਦੇ ਦੁਨੀਆ ਦੇ ਵਿੱਚ ਰਹਿਣ ਵਾਲੇ ਲੋਕ ਨੇ, ਤਾਂ ਇਹਨਾਂ ਦੇ ਉੱਤੇ ਜਿਹੜੀ ਵੱਡੀ ਕਾਰਵਾਈ ਹੁਣ ਪ੍ਰਸ਼ਾਸਨ ਵੱਲੋਂ ਲਗਾਤਾਰ ਕੀਤੀ ਜਾ ਰਹੀ ਹੈ। ਤਾਂ ਇਸ ਦੇ ਜਿਹੜੀ ਤੁਹਾਡੇ ਨਾਲ ਜ਼ਰੂਰ ਕੋਸ਼ਿਸ਼ ਕਰਦੇ ਹਾਂ ਕਿ ਤੁਹਾਡੇ ਨਾਲ ਇਸ ਦੀ ਲੜਕੀ ਦੀ ਜਿਹੜੀ ਆ ਤਸਵੀਰ ਵੀ ਸਾਂਝੀ ਕਰ ਸਕੀਏ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇਸ ਵੱਲੋਂ ਬਲੈਕਮੇਲਿੰਗ ਕੀਤੀ ਜਾਂਦੀ ਸੀਗੀ, ਤਾਂ ਇਹ ਉਹ ਮਹਿਲਾ ਹੈਗੀ ਆ ਜਿਹੜੀ ਖੁਦ ਨੂੰ ਜੋ ਪੁਲਿਸ ਮੁਲਾਜ਼ਮ ਦੱਸਦੀ ਸੀਗੀ, ਤਾਂ ਇਸ ਦੀ ਪਹਿਚਾਣ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪ੍ਰਸ਼ਾਸਨ ਵੱਲੋਂ ਲਗਾਤਾਰ ਇਸ ਦੇ ਉੱਤੇ ਜਿਹੜੀ ਆ ਤੰਤ ਕੱਸੇ ਗਏ ਨੇ, ਕਿਉਂਕਿ ਕਾਰਵਾਈ ਵੀ ਕਰ ਦਿੱਤੀ ਗਈ ਹੈ, ਇਸ ਨੂੰ ਅਰੈਸਟ ਕਰ ਲਿੱਤਾ ਗਿਆ, ਕਿਉਂਕਿ ਫਰਜ਼ੀ ਮਹਿਲਾ ਪੁਲਿਸ ਇੰਸਪੈਕਟਰ ਜਿਹੜੀ ਆ ਖੁਦ ਨੂੰ ਦੱਸਦੀ ਸੀਗੀ ਰਣਜੀਤ ਕੌਰ ਰੰਧਾਵਾ। ਤਾਂ ਇਸ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਕੀਤੀ ਗਈ ਆ, ਤਾਂ ਇਸ ਦੀ ਇੱਕ BMW ਜਿਹੜੀ ਕਾਰ ਸੀਗੀ ਉਹ ਵੀ ਜਿਹੜੀ ਆ ਪੁਲਿਸ ਵੱਲੋਂ ਫੜ ਲਿੱਤੀ ਗਈ ਹੈ। ਤਾਂ ਜਾਅਲੀ ਪੁਲਿਸ ਅਫਸਰ ਦੱਸਣ ਦੇ ਤਾਲੁਕ ਦੇ ਵਿੱਚ ਇਸ ਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ ਹੈ, ਕਿਉਂਕਿ ਜਾਅਲੀ ਕਾਰਡ ਇਸ ਵੱਲੋਂ ਬਣਾਏ ਗਏ ਸਨ, ਆਪਣੇ ਜਿਹੜੇ ਆਇਡੈਂਟੀ ਕਾਰਡ ਹੈਗੇ ਨੇ, ਤਾਂ ਉਹ ਦਿਖਾ ਕੇ ਕਈ ਪੁਲਿਸ ਵਾਲਿਆਂ ਨੂੰ ਵੀ ਜਿਹੜਾ ਬਲੈਕਮੇਲ ਕਰਦੀ ਸੀਗੀ। ਤਾਂ ਉੱਥੇ ਹੀ ਗੁਰੂ ਨਗਰੀ ਦੇ ਜਿਹੜੇ ਭੋਲੇ ਲੋਕ ਨੇ, ਤਾਂ ਉਹਨਾਂ ਦੇ ਉੱਤੇ ਵੀ ਜਿਹੜਾ ਜੋ ਬਲੈਕਮੇਲਿੰਗ ਕਰਕੇ ਉਹਨਾਂ ਤੋਂ ਪੈਸੇ ਠੱਗਦੀ ਸੀਗੀ ਇਹ ਜੋ ਮਹਿਲਾ। ਤਾਂ ਇਸ ਦੇ ਉੱਤੇ ਹੁਣ ਵੱਡੀ ਕਾਰਵਾਈ ਜਿਹੜੀ ਪੰਜਾਬ ਪੁਲਿਸ ਦੇ ਅਧਿਕਾਰੀਆਂ ਵੱਲੋਂ ਕੀਤੀ ਗਈ ਹੈ। ਕੁਝ ਹੀ ਸਮੇਂ ਦੇ ਵਿੱਚ ਜਿਹੜੇ ਆਲਾ ਅਧਿਕਾਰੀ ਨੇ ਇਸ ਮਾਮਲੇ ਮੁਤਾਬਕ ਜਿਹੜੀ ਆ ਇੱਕ ਪ੍ਰੈਸ ਵਾਰਤਾ ਵੀ ਕਰਨਗੇ, ਤਾਂ ਕੱਲੀ ਕੱਲੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਣੇ ਰਹੋ jagbani ਟੀਵੀ ਦੇ ਨਾਲ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।